ਇਹ ਤਾਰ ਨਾ ਹੁਣ ਮੱਥਾ ਤੋਂ ਲੈ ਕੇ
ਉਹ ਦੇਖਦਾ ਹੀ ਉਤਰੂ ਖੜਾ ਹੋ।
ਅੱਜ ਤਾਂ ਰੋਣੇ ਵਾਲਾ ਹੋਇਆ ਪਿਆ। ਕਹਿੰਦਾ ਦਸ ਵਜੇ ਦਾ ਦਸ ਵਜੇ ਦਾ ਖੱਬੇ ਨੂੰ
ਉਹ ਮਾਂ ਰੋਣਾ ਹੋਇਆ ਫੌਜੀ।
ਉਹ ਖੜ ਜਾ।
ਚੁੱਪ ਆ ਚੁੱਪ, ਵਿਚਾਰਾ ਬਿਲਕਦਾ ਸੁਣ ਲਓ।
ਉਹ ਬਿਲਕੁਲ ਮੈਂ ਮੈਂ ਉਹ ਚੁੱਪ, ਮੈਂ ਹੁਣ ਮਨਾ ਲੈਣਾ, ਹੁਣ ਮਨਾ ਲੈਣਾ।
ਹਾਂ,
ਉਹ ਮੈਂ ਉਹ ਮੈਂ ਦੂਸਰਾ
ਮੰਨ ਜੋ ਬਾਬਾ ਜੀ, ਮੰਨ ਜੋ।
ਜਾਣ ਕੇ ਪੈਰ ਫੜਦਾ।
ਤੇਰੀ ਹੱਥ ਲਾਉਣਾ, ਮੈਂ ਹੱਥ ਲਾਉਣਾ ਦੁਬਾਰਾ।
ਪਹਿਲਾਂ ਲਿਆ ਕੁਛ, ਐ ਨਹੀਂ ਹੁੰਦਾ।
ਉਹ ਦੂਸਰਾ ਗੁਰੂ ਬਹਾਰ ਜਾ ਫਿਰ
ਉਹ ਮੜਾ ਜੀ
ਉਹ ਲੈਣ ਦੇ।
ਦੂਸਰਾ ਬੜ ਬਹੁਤ ਵੱਡ ਉਹ ਆ।
ਨਹੀਂ ਚਾਚਾ, ਮਸ਼ੀਨ ਇਹ ਵੀ ਨਵੀਂ ਆਈ ਹੈ ਤੇਰੇ। ਤੈਨੂੰ ਅੱਜ ਜਮਾ ਨਹੀਂ ਆਇਆ ਵੀ ਲੱਡੂਆਂ ਦਾ ਡੱਬਾ ਲਿਆਵਾਂ ਅੱਜ ਮੈਂ।
ਲੈ ਕਿੱਥੇ ਸੀ ਨਾ?
ਪਿਆ ਹੋਣਾ ਪਿੱਛੇ ਦਾ ਪਿਆ ਹੋਣਾ।
ਉਹ ਮੋਟਰਸਾਈਕਲ ਚੱਕ ਭਾਜੀ ਉਹ ਕੀ
ਗੋਗੀ, ਟਾਇਰ ਸਿੱਧੇ ਕਰ ਲਈਏ ਤੇ ਹੈ ਗੋਗੀ, ਟਾਇਰ ਸਿੱਧੇ ਕਰ ਲੈ। ਲੱਸੀ ਪਿਲਾਓ ਪਹਿਲਾਂ ਤਾਂ, ਸੌ ਸੌ ਕੇ ਜੀਰੀ ਲਾਉਣੀ ਅੱਜ।
ਕਹਿੰਦੇ ਦਾਰੂ ਪੀ ਕੇ ਘਰ ਨੂੰ ਆ ਗਿਆ, ਲੱਸੀ ਪੀ ਕੇ ਖੱਬੇ 'ਚ ਵੱਜਿਆ ਸਾਡੇ ਚਾਚੇ ਨਾਲ।
ਕਰਾਇਆ।
ਕਿਆ ਕਹਿੰਦੇ ਚਾਚਾ?
ਕਹਿੰਦੇ ਗੈਰਾਂ ਨੂੰ ਪਿਆਈ ਵਿਸਕੀ, ਮਿੱਠਾ ਮੂੰਹ ਨਾ ਤੂੰ ਯਾਰ ਦਾ ਕਰਾਇਆ। ਹੁਣ ਡੱਬਾ ਚੱਕੀ ਫਿਰਦਾ ਮੇੜਾ ਜਾਂ ਮਾਰੇ ਤੇ।
ਮੇਰਾ ਜਮਾ
ਇਹ ਕਹਿ ਤਾਂ ਜੇ ਸਰਦਾ ਸਾਰ ਲਵਾਂ।
ਇਹਦਾ ਬੀਜ ਦਾ
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਆਪਣੀ ਪਨੀਰੀ ਦਾ ਜਿਹੜੀ ਹੈ ਨਾ ਲਵਾਈ ਸ਼ੁਰੂ ਕਰਨ ਲੱਗੇ ਆ, ਜਿਹੜੀ ਆਪਾਂ ਨੇ ਹੱਥੀ ਸੀਡਰ ਨਾਲ ਪਨੀਰੀ ਬੀਜੀ ਤੀ, ਬੜੀ ਮਿਹਨਤ ਕਰੀ ਤੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਹਨਾ। ਡਾਕਰ ਜ਼ਮੀਨ ਦੇ ਵਿੱਚ ਵੀ ਮਤਲਬ ਕਿਵੇਂ ਆਪਾਂ ਨੇ ਛਣਾਈ ਕਰ ਕਰਕੇ ਹਨਾ ਪਨੀਰੀ ਤਿਆਰ ਕੀਤੀ ਆ। ਤੇ ਤੁਸੀਂ ਪਹਿਲਾਂ ਪਨੀਰੀ ਦੇਖੋ, ਤੁਹਾਨੂੰ ਬਾਕੀ ਗੱਲਾਂ ਆਪਾਂ ਬਾਅਦ ਚ ਕਰਾਉਂਦੇ ਆ। ਇਹ ਆ ਆਪਣੀ ਸੁਪਰੀਮ ਇੱਕ ਸੌ ਦਸ। ਤੇ ਕਿੰਨੇ ਕਿੱਲਿਆਂ ਦੀ ਗੋਗੀ ਪੱਟਣੀ ਅੱਜ?
ਦੋ ਕਿੱਲਿਆਂ ਦੀ ਪੱਟ ਚੱਲੇ।
ਉਹ ਪਰਲੀ ਪੱਟਣੀ ਛੇੜੀ ਆ ਨਾ ਹਲੇ, ਇਹ ਛੇਤੀ ਹੋਈ ਆ ਨਾ ਪਰਲੀ ਨਾਲੋਂ ਵੀ।
ਇੱਕ ਸੌ ਦਸ ਦੀ ਪਨੀਰੀ ਬਹੁਤ ਛੇਤੀ, ਬਹੁਤ ਛੇਤੀ ਹੁੰਦੀ ਆ ਆਪਣੀ। ਉਹ ਦੇਖ ਲੈ ਭਈਆਂ ਵਾਲੀ ਕਿੰਨੀ ਛੇਤੀ ਹੋਈ।
ਤੇ ਅੱਜ ਬਾਕੀ ਜੈਨ ਸਾਹਿਬ ਤੋਂ ਅਸੀਂ ਆ ਵੀ ਲੈ ਕੇ ਆਏ ਤੇ ਕਟਰ ਕਹਿ ਦਿੰਦੇ ਆਪਾਂ ਜਿਹੜਾ ਹਨਾ ਪਨੀਰੀ ਵਾਲਾ। ਤੇ ਆ ਇਕੱਠੇ ਛੇ ਦੋ ਦੋ ਚੱਲਦੇ ਆ ਦੋਏ ਬੈੱਡਾਂ ਦਾ ਹਨਾ। ਠੀਕ ਹੈ ਠੀਕ ਹੈ। ਆਲੇ ਦੁਆਲੇ ਗੋਗੀ ਕੀ ਕਰਦਾ ਹੁੰਦਾ ਪਹਿਲਾਂ ਇਹਦਾ? ਪਹਿਲਾਂ ਕਰ ਚਾਕੂ ਫੇਰਦਾ,
ਬਾਬੇ ਇੱਧਰ ਚਾਕੂ ਮਾਰ ਹੁੰਦੇ ਨੇ ਸਾਲਾ। ਉਹ ਚਾਕੂ ਪਿਆ ਦੋ ਤਿੰਨ ਚਾਕੂ ਉਹ ਉੱਥੇ
ਇੱਧਰ ਵੀ ਗੱਬੇ ਵੀ ਚਾਕੂ ਮਾਰ ਲਾ, ਨਹੀਂ ਫਿਰ ਆਹ ਕੰਮ ਰਹਿ ਜਾਣਾ। ਆਹ ਦੇਖ ਕਿੰਨਾ ਉਹਦੇ ਲੱਗ ਰਹਿੰਦੀ ਆ। ਆਹੀ ਕਟਰ ਫੇਰਦੇ ਸਾਈਡ ਤੋਂ।
ਵੱਢਿਆ ਜਾਣੀ ਸਾਈਡ ਚੱਕ ਲੈ ਤੂੰ।
ਅੱਛਾ, ਇੱਧਰ ਆ ਵੀ ਆਪਣੀ ਇੱਕ ਸੌ ਦਸ ਦੀ ਜਾਂਦੀ।
ਉਹ ਚੌਵੀ ਦੇਖ ਲੈ, ਚੌਵੀ ਕਿੰਨੀ ਕਹਿੰਦੇ ਤੇ ਕੋਈ ਸਾਰੀ ਹੋ ਗਈ ਵਧੀਆ।
ਹਾਂ, ਵਧੀਆ ਹੋ ਗਈ ਹਨਾ। ਤੇ ਜਿਹੜੇ ਮਾੜਾ ਮੋਟਾ ਆਪਾਂ ਨੂੰ ਸਿੱਧਾ ਜਿਹਾ ਵੀ ਮੈਟ ਲੱਗਦਾ ਤਾਂ ਸਾਰੇ ਭਰ ਗਏ।
ਜਮਾ ਇੱਕ ਸੌ
ਬਾਕੀ ਅੱਜ ਹੁਣ ਲਾਉਣੀ ਸ਼ੁਰੂ ਕਰਨੀ ਹੈ ਲਵਾਈ ਆਪਣੀ। ਉਹ ਸਾਹਮਣੇ ਖੇੜੇ ਪਿੰਡ 'ਚ ਵੀ ਲਾਉਣੀ ਹੈ, ਚਾਰ ਪੰਜ ਕਿੱਲੇ ਪਿੰਡ 'ਚ ਵੀ ਲਾਉਣੀ ਹੈ ਆਪਣੇ।
ਇੰਨਾ
ਉਧਰ ਗੁੱਛੀ ਚ ਤੇ ਕਿਹੜੀ ਲਾਉਣੀ ਹੈ?
ਇੱਕ ਸੌ ਦਸ।
ਅੱਛਾ, ਜਾ ਜਾਊਗਾ ਜਣੀ ਬੈੱਡ ਸਾਰਾ ਅੱਜ ਉਹ ਤੱਕ ਚਲੇ ਜਾਣੀ ਇਹ।
ਹੈ
ਉਹਦੇ ਕਿੰਨੇ ਕਿੱਲੇ ਲਾਉਣੇ ਆ?
ਆ ਵੀ ਜਾਊਗੀ
ਕਿੰਨੇ ਕਿੱਲੇ ਲਾਉਣੇ ਆ?
ਇੱਕ ਕੱਢ ਲੈ ਡੌਲ
ਉਹਦੇ ਤਾਂ
ਚਾਰ ਸਾਢੇ ਚਾਰ ਕਹਿੰਦੇ ਪਤਾ ਨਹੀਂ,
ਚਾਰ ਪੰਜ ਕਿੱਲੇ ਹੋਊਗੀ।
ਚਾਰ ਪੰਜ ਕਿੱਲੇ। ਹਾਂ, ਸਾਢੇ ਕੁ ਚਾਰ।
ਸਾਢੇ ਚਾਰ।
ਆਹ ਬੈੱਡ ਦੇਖ ਲਓ ਵੀ ਕਿੰਨੇ ਟੌਪ ਦੇ ਆ ਨਾ, ਰੂਹ ਖੁਸ਼ ਹੁੰਦੀ ਹੈ ਸਾਲੀ। ਪਹਿਲਾਂ ਪਹਿਲਾਂ ਤਾਂ ਐ ਲੱਗੀ ਗਏ ਵੀ ਲੈ ਵੀ ਛਿੱਦੇ ਜਿਹਾ ਛਿੱਦੇ ਜਿਹਾ ਕੁਛ ਨਹੀਂ ਹੋਣਾ, ਵਿੱਚ ਨੂੰ ਤਾਂ ਕੇਅਰ ਕਰਨੀ ਵੀ ਐ ਤਾਂ ਵੀ ਚਲੋ ਭਰਿਆ ਉਹ ਕੋਈ ਗੱਲ ਨਹੀਂ, ਜਿਹੜੀ ਹੋ ਗਈ ਸਹੀ ਹੈ। ਪਰ ਹੁਣ ਪਤਾ ਲੱਗਦਾ ਵੀ ਪਨੀਰੀ ਬਾਕੀ ਯਾਰ ਆਹ ਚੀਜ਼ ਜ਼ਿਆਦਾ। ਆਹ ਦੇਖੋ ਸੰਘਣੀ ਵੀ, ਦੇਖੋ ਕਿਆ ਕਹਿਣ, ਸੰਘਣੀ ਪਨੀਰੀ ਪੂਰੀ ਹਨਾ। ਗੋਗੀ ਰੇਹ ਦੇ ਛਾਣੇ ਜੇ ਕਿੰਨੀ ਵਾਰ ਲਾਤੇ ਇਹ ਚ ਹੈ ਗੋਗੀ? ਦੋ ਵਾਰ। ਕੋਈ ਉਹ ਇੱਕ ਵਾਰ ਸਪਰੇਅ ਕਰੀ ਤੀ ਹਨਾ। ਠੀਕ ਹੈ।
ਦੂਜੇ ਲੋਟ ਕਰ, ਉਹ ਦੂਜੇ ਕਰਦ ਨਾਲ ਤਾਂ ਨਹੀਂ ਦੇਖੀ ਗੋਗੀ ਵੱਢ ਕੇ?
ਨਾ ਠੀਕ ਹੈ, ਨਾਲ ਉਹਦਾ ਵੀ ਠੀਕ ਹੈ, ਉਹਨੂੰ ਕੋਈ ਚੱਕਰ।
ਠੀਕ ਹੈ।
ਬਸ ਬਸ, ਉਹਨੂੰ ਕਾਹਨੂੰ ਛੇੜਦੇ, ਅੱਗੇ ਵੱਢੀ ਵੀ ਉੱਥੇ ਚੱਲਣ ਦੇ ਹੁਣ ਤੁਸੀਂ।
ਇਹਨੂੰ ਤਾਂ ਕਹਿੰਦੇ ਤਿੱਖਾ ਕਰਨ ਦੀ ਲੋੜ ਨਹੀਂ, ਆਪਣੇ ਆਪੇ ਚੱਲ ਚੱਲ ਹੋਈ ਜਾਂਦਾ ਤਿੱਖਾ, ਹੈਨਾ?
ਹੂੰ
ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ।
ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ।
ਪਹਿਲਾਂ ਜ਼ਿਆਦਾ ਜ਼ੋਰ ਲਾਉਂਦਾ।
ਪਹਿਲਾਂ ਜ਼ੋਰ ਲਿਆ ਤਾਂ ਹੁਣ ਤਾਂ ਇਹ ਆਪਣੇ ਆਪੇ ਨਾਲ
ਠੀਕ ਹੈ। ਹਾਂ, ਉਹ ਗੋਗੀ ਨੂੰ ਰਾਤ ਮੈਂ ਵੀਡੀਓ ਦਿਖਾਈ ਤੀ।
ਅਸੀਂ ਰੱਸੀ ਪਾ ਲਈ ਤੀ।
ਹਾਂ, ਮੈਂ ਇਹਨੂੰ ਦਿਖਾਈ ਤੀ, ਮੈਂ ਮੂਹਰੇ ਲੱਸੀ ਪਾ ਲੈ।
ਡਾਊਨ ਦੀ ਜਾਨ ਚਾਹੀਦਾ, ਇਕੱਲਾ ਬੰਦਾ ਹੀ ਚਲਾਈ ਜਾਂਦਾ।
ਇੱਕ ਜਣਾ ਚਲੋ ਦੱਬੀ ਚਾਚੀ, ਜ਼ੋਰ ਬਹੁਤ ਲੱਗਦਾ ਲੱਗਦਾ।
ਹਾਂ, ਜ਼ੋਰ ਕਿੱਥੇ ਲੱਗਦਾ? ਪਾਪਾ ਹੀ ਤਕੜਾ, ਇਹਨੇ ਸਾਰੇ ਕਿੱਲਿਆਂ 'ਚ ਵੱਢ ਦੇਣੀ ਪਨੀਰੀ, ਇਹ ਤਾਂ ਉਹ ਨਹੀਂ ਤਾਂ ਇੱਕ ਤੇ ਹੋਈ ਜਾਣਾ
ਚੱਲ ਉਹੀ ਪੰਪ ਦੇ ਦੇ, ਤੂੰ ਕੁੰਡਾ ਨਾ ਕਰਾ ਦੀ ਸ਼ਾਮ ਨੂੰ। ਆਪੂ ਨਾਲ ਬੰਦਾ ਹੋਰ ਆਇਆ ਨਹੀਂ ਕੋਈ ਉੱਥੇ ਹੋਊਗਾ?
ਹਾਂ, ਉੱਥੇ ਦੋ ਹੈਗੇ ਆ, ਬਾਪੂ ਦਾ ਕਰਤਾ ਵਿਚਾਰਾ ਗਰਮੀ ਗਰਮੀ
ਹੋਰ।
ਬਾਪੂ ਨੇ ਤਾਂ ਸ਼ੋਅ ਵੀ ਚੱਕਤੀ ਉਹ ਦੇਖ, ਬਾਪੂ ਨੇ ਤਾਂ ਸ਼ੋਅ ਵੀ ਚੱਕ।
ਮੈਂ ਤਾਂ ਜੋ ਵੀ ਚੱਕਦੀ ਦੇ ਲੈ ਤੇਰੇ ਕਰਨੇ ਹੋਰ।
ਗਰਮੀ ਦਾ ਹੀ ਥੋੜੀ
ਉਸ ਤਾਂ ਵੱਡੀ ਹੋ ਜਾਣੇ, ਤੁਸੀਂ ਤਾਂ ਵੱਡੀ ਚੱਲੋ, ਕੋਈ ਚੱਕਰ ਕਿੰਨੇ ਹੋ ਗਏ ਜੀ?
ਹੋਰ ਆਹ ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਦੋ ਹੋਰ ਦੋ ਲੈਣਾ ਹੋ ਗਿਆ ਇੱਕ, ਦੋ, ਤਿੰਨ, ਚਾਰ, ਪੰਜਵੀਂ ਆ।
ਨਾ ਨਾ, ਉਹ ਲਾਈਨਾਂ ਕਿੰਨੀਆਂ ਹੋ ਗਈਆਂ? ਪੰਜਵੀਂ ਆ।
ਪੰਦਰਾਂ ਪੰਜ ਪੰਝੱਤਰ
ਪਝੱਤਰ ਤੇ ਦੋ, ਬਸ ਪਝੱਤਰ ਹੋ ਗਏ।
ਪਰ ਇਸ ਵਾਰ ਆਏ ਆ ਵੀ ਆਪਣੀ ਮੈਟ ਦੀ ਮਟਾਈ ਚੰਗੀ ਹੋ ਗਈ।
ਉਧਰ ਚੱਕਣੇ ਪੈਣੇ।
ਚਾਚੇ ਨੇ ਨਾਲ ਜੋੜ ਜੋੜ ਕੇ ਚੱਕੇ ਵੇ।
ਚਾਚਾ ਵਜਨਦਾਰ ਆ ਮੈਟ ਹਨਾ ਆਪਣੇ ਵਾਲੇ ਪੂਰੇ। ਚਾਚਾ ਜੀ ਅੱਜ ਦਵਾਈ ਨੂੰ ਲਾ ਦੀ ਭਾਗੇ ਚ ਨੂੰ ਪਿੱਛੇ ਦਵਾਈ ਪਾ ਦਿਓ ਕਿੱਲਿਆਂ 'ਚ ਜਿਹੜਿਆਂ 'ਚ ਕੱਦੂ ਕਰਿਆ ਵਾ।
ਮੈਂ ਲੈ ਦਵਾਈ ਦਵਾਈ ਕਰਾ ਦਿੰਦਾ ਹੁਣ ਇਹਦੀ।
ਹਾਂ, ਬੋਤਲਾਂ ਇੱਕ ਇੱਕ ਡੱਬ 'ਚ ਪਾ ਦੀਆਂ ਤੇ
ਫੇਰ ਨਹੀਂ ਸ਼ਾਮ ਤੱਕ ਚੱਲਣਾ, ਕੱਲ ਨੂੰ ਨਹੀਂ ਦਿਹਾੜੀ ਲਾਉਣੀ ਕਿਤੇ, ਅੱਜੇ ਦਵਾਈ ਪਾ ਕੇ ਵੀ ਕੱਲ ਨੂੰ
ਕਿੱਥੇ ਜਣੀ ਤਿੰਨ ਚਾਰ ਦਿਨ ਹੋ ਗਏ ਅੱਜ ਸਾਨੂੰ ਚੱਲਦਿਆਂ ਨੂੰ, ਕਿਤੇ ਪਚੱਤਰ ਨਾਲ ਵੀ ਸਰ ਜਾਂਦਾ। ਬਾਕੀ ਤਕਾਉਣ ਆ ਜਿਹੜੀ ਖੇਤ ਦੀ, ਉਹ ਉਹਦਾ ਪਤਾ ਨਹੀਂ ਲੱਗਦਾ, ਉੱਥੇ ਥੋੜੀ ਜਿਹੀ ਵੇਸਟ ਨਿਕਲ ਜਾਂਦੀ ਹੈ।
ਉਹਦਾ ਉਹਦਾ ਨਹੀਂ ਪਤਾ ਲੱਗਦਾ।
ਕਿਉਂ ਐ ਤਕਾਉਣ 'ਚ ਜਾ ਕੇ ਚੱਕਣੀ, ਫਿਰ ਲਿਫਟ ਛੱਡਣੀ ਹਨਾ।
ਉਹ ਤੋਂ ਡਬਲ ਹੋ ਜਾਂਦਾ ਕੰਮ।
ਜਣੀ ਆਪਾਂ ਨੇ ਹੁਣ ਇੱਕ ਕਨਾਲ 'ਚ ਦਸ ਕੁ ਮਿੰਟਾਂ ਦਾ ਲਾਇਆ ਆਪਾਂ ਨੇ ਆਈਡੀਆ ਆਪਣਾ। ਬਾਕੀ ਅੱਜ ਆਪਣੀ ਪਨੀਰੀ ਚੱਲੀ ਹੈ, ਇਹਦਾ ਦੇਖਦੇ ਆਂ ਵੀ ਆਪਾਂ ਕੀ ਰਿਜ਼ਲਟ ਆਉਂਦਾ ਹਨਾ।
ਚੱਕੀ ਚਲੋ ਪਿੱਛੇ ਰੱਸੀ ਦਾ ਜਾਂਦੇ ਨੇ।
ਚਾਕੂ ਨਾ ਮਰਾਨੀ ਪੈਰ ਚ।
ਮੱਛਰ ਬਦਮਾਸ਼। ਕੱਲ ਤੇ ਸੁੱਕੀ ਵੱਢਣੀ ਹੈ, ਸੁੱਕੀ ਦੇ ਵਿੱਚ ਮਾੜੀ ਜਿਹੀ ਕਿ ਆਪਣੀ ਆਹ ਖੇਚਲਾ ਘਟ ਜੂਗੀ ਹੋਰ।
ਆਹ ਕੱਢ ਦੇਣਾ ਇਹਦਾ ਪਾਣੀ ਹੁਣ।
ਹਾਂ, ਉਹ ਤਾਂ ਆਪਣੇ ਜਿਵੇਂ ਮੰਨ ਲਿਆ ਕਿਆ ਆਪਣਾ ਪਿਛਲਾ ਪਾਣੀ ਚ ਲੈਣ ਤੇ ਜਿਹੜੀ ਪੱਟਣੀ ਉਹਦਾ ਪਾਣੀ ਕੱਢ ਦੋ ਇੱਕ ਦਿਨ ਪਹਿਲਾਂ, ਕਿ ਨਹੀਂ?
ਗੋਗੀ ਤੂੰ ਗਿਣਦਾ ਇੱਥੇ?
ਹਾਂ ਹਾਂ,
ਉਰੇ ਹੀ ਰੱਖੀ ਜਾ ਫਿਰ।
ਬਸ
ਨਹੀਂ ਜਮੇ ਸਿਖਾ ਲਵੇ ਨੂੰ ਐਨ।
ਜਮਾ ਹੀ ਜਮਾ ਹੀ ਜਮਾ ਹੀ।
ਹਾਂ ਹਾਂ, ਫਿਰ ਉਹ ਸੌਖਾ ਕੰਮ ਨੂੰ।
ਹਾਂ, ਨਾਲੇ ਟੁੱਟੂਗਾ ਨਹੀਂ ਮੈਟ, ਵਧੀਆ ਚੱਕ ਹੋਈ ਜਾਊਗਾ। ਹੁਣ ਪਾਣੀ ਭਰ ਜਾਂਦਾ ਇੱਕ ਤਾਂ ਹੀ।
ਨਾ ਅੱਜ ਸ਼ਾਮ ਨੂੰ ਪਾਣੀ ਕੱਢ ਦਾਂਗੇ।
ਉੱਥੋਂ ਜਿਹੜੇ ਆਉਂਦੇ ਆ ਸੁੱਕੇ ਹੀ ਆਉਂਦੇ ਆ ਗੋਗੀ, ਉਹ ਆਹ ਚਾਕੂ ਨਾਲ ਵੱਢ ਲੈ।
ਵੀ ਇੱਧਰ ਕਾਹਤੇ ਰੱਖ
ਸਾਈਡਾਂ ਸਾਰੀ
ਚਲਾ ਜਿਹੜੇ ਚੱਕੇਗਾ ਹੁਣ ਪਹਿਲਾਂ ਹੀ ਕਰੀ ਚੱਲ ਕੰਮ, ਪਹਿਲਾਂ ਹੀ ਲੱਖ ਹੋਣੇ ਮਸ਼ੀਨ ਦੇ ਵਿੱਚ, ਪਹਿਲਾਂ ਹੀ ਹੈਰਾਨ ਹੋਊਗੇ ਨਹੀਂ ਆਪਾਂ।
ਕੋਈ ਨਹੀਂ, ਉਹ ਮੁੰਡਾ ਗਿਣਦਾ ਉੱਥੇ।
ਚੌਰਸ ਵੱਡੇ ਹੋਏ ਨੇ ਮੇਰੇ।
ਆ ਉਹਦੀ ਨਾਲੇ ਚੱਕ ਲੈਣਾ ਜਗਾੜ ਜਾ ਇਹਦਾ ਦੇਖ।
ਲੈ ਵੀ ਫੜਾਈਏ ਤੰਗ ਕਰਦੇ ਫਿਰਦਾ।
ਚਲੋ ਕੋਈ ਨਹੀਂ, ਲੱਗੀ ਜਾਂਦਾ ਪਤਾ ਡੇ ਬਾਈ ਡੇ,
ਉਹ ਪਹਿਲਾ ਸਾਲ ਆ, ਅੱਗੇ ਅੱਗੇ ਸਿੱਖਣ ਪਰੇ ਆ।
ਪਰ ਮਿਹਨਤ ਹੈ ਬਾਈ ਬਹੁਤ ਹੈ ਚੀਜ਼ ਦੇ ਵਿੱਚ, ਮਿਹਨਤ ਕਰਨ ਤੇ ਹਟਣਾ ਵੀ ਹੈ ਨਹੀਂ।
ਜਿਹੜਾ ਤੁਸੀਂ ਆਉਂਦੀ ਹੁੰਦੀ
ਐ ਕਰੀ ਜਾ ਕੈਮਰੇ ਨੂੰ, ਐ ਕਰ ਕੈਮਰੇ ਨੂੰ ਹੱਥ ਰੱਖ ਉਹਦੇ ਪਰ, ਬੱਖੀ 'ਤੇ ਰੱਖਿਆ ਪਾ ਜਿਹੜਾ।
ਅੱਛਾ ਤੇਰੇ ਕਨੀ ਵੀ ਕਰ ਦਿੰਦਾ ਲੈ,
ਹੂੰ
ਉਦੋਂ ਟਿਕ ਜਾ,
ਹਾਂ
ਆ ਚਾਕੂ ਫੇਰ ਗੋਗੀ ਵੱਡਾ। ਇਹ ਗਾਹਾਂ ਨੂੰ ਚਾਚੀ ਇੱਕ ਹੋਰ ਵੀ ਸਕੀਮ ਲੱਗ ਜਾ ਕਰਨੀ ਹੈ, ਬਾਹਰ ਬਾਹਰ ਆ ਵੀ ਆ ਫਿਰ ਆ ਵੀ ਫਿਰ ਸਕਦਾ ਤਾਂ ਚਾਕੂ ਫਿਰਨ ਨਾਲ ਤੇ ਇਹ ਚਾਕੂ ਫੇਰਦੇ ਤੇ ਆ ਚੀਜ਼ ਫੇਰਦੇ।
ਵੱਢਦਾ ਸਹੀ, ਵੱਢ ਤਾਂ ਸਹੀ।
ਕੋਈ ਨਾ ਮਾੜਾ ਮੋਟਾ ਰਹਿ ਜਾਂਦਾ ਯਾਰ, ਕੋਈ ਗੱਲ ਨਹੀਂ।
ਆ ਤੀਆ ਤਾਂ ਉਹ ਵੱਡਿਆ ਮੈਂ ਹਲੇ।
ਓਏ ਰੱਬਾ ਓਏ, ਫਰਕ ਪੈ ਗਿਆ ਯਾਰ ਮੈਟਾਂ 'ਚ, ਨਹੀਂ ਪੂਰੇ ਕੱਢਣੇ ਚਾਹੀਦੇ ਤੇ ਇਧਰਲੇ ਬਸ।
ਹੂੰ
ਪਿੱਛੇ ਕਦੇ ਮੋੜਦਾ ਹੁੰਦਾ ਇਹਨੂੰ?
ਮੂਰੇ ਮੂਰੇ ਤੇ ਨਾ ਦੱਬਿਆ ਜਾਂਦਾ ਪਹਿਲਾਂ ਮਤਲਬ। ਲਓ ਸ਼ੰਭੂ ਜੀ।
ਬਸ ਇੱਕ ਰਹਿ ਗਿਆ, ਵੱਢਦੇ ਹੁਣ ਉਹਨੂੰ ਵੀ, ਨਿਬੜ ਗਿਆ ਕੰਮ।
ਅੱਛਾ
ਕੰਬੋ ਜੀ
ਉਹ ਪਰਲੀ ਸਾਈਡ ਤੇ ਗੋਗੀ ਫਿਰ ਕਟਿੰਗ ਸਹੀ ਹੋ ਜਾਂਦੀ, ਦੇਖੀ ਦੇਖੀ ਜਾਂਦਾ ਕਿ ਨਹੀਂ?
ਸਾਰੇ ਪਾਸੇ ਦੇ ਕੱਟ, ਉਹ ਕੱਟੀਆਂ ਹੋਈਆਂ ਪਹਿਲਾਂ ਪਹਿਲਾਂ ਮਿਲਦੀਆਂ।
ਆਇਓ ਗੋਲ ਕਰ ਦੇਣਾ ਉਹਨੂੰ, ਕੱਟੀ ਵੀ ਤਾਂ ਇਧਰੋਂ ਵੀ ਇਹ ਚੱਕ ਚਾਕੂ ਤਾਂ ਫੇਰ ਨਹੀਂ ਪੈਂਦਾ ਦੁਬਾਰ ਤੇ ਵੀ।
ਲੈ ਵੀ ਪਨੀਰੀ ਹੁਣ ਆਪਾਂ ਨੇ ਫਾਲਤੂ ਰੱਖ ਲਈ ਪੂਰੀ, ਜੇ ਸਾਲੀ ਅੱਜ ਵੀ ਘਟ ਗਈ ਨਾ ਫੇਰ ਆਪਾਂ ਕੁਝ ਨਹੀਂ ਕਰ ਸਕਦੇ।
ਇਹ ਕਿਆ ਆ ਕੇ ਲੈ ਜਿਓ, ਕਰਨਾ ਕਰਾਉਣਾ ਕਿਆ।
ਜਿਹੜੇ ਆ ਨਾ ਸਪੇਅਰ ਚ ਕਰ ਲੈ, ਕਰ ਦੇ ਗੋਗੀ ਇੱਕ ਮਿੰਟ।
ਆ ਤਾਂ ਠੀਕ ਆ,
ਖੜਦੇ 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 ਹਾਂ, ਇੱਧਰ ਨਾਲ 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 ਕੋਈ ਗੱਲ ਨਹੀਂ,
ਇਹਨੂੰ ਇੱਥੋਂ ਇੱਥੋਂ ਫੇਰਦਾ ਚਾਹੇ ਚਾਕੂ ਫੇਰਦਾ? ਨਹੀਂ ਫਿਰ ਇਹ ਤਾਂ ਪਤਲਾ ਹੋ ਜਾਣਾ ਬਹੁਤ।
ਪਹਿਲਾਂ ਚੱਕ ਲਾ।
ਮੈਂ ਜੋੜ ਕੇ ਲਾ ਦੇਣਾ ਇਹ।
ਇਹ ਫਿਰ ਅੱਜ ਛੋਟੇ ਲੋਟ ਪੈ ਜਾਊਗਾ ਇਹ।
ਉਹ ਇਹ ਮੈਂ ਜੋੜ ਕੇ ਲਾ ਦਿੰਦਾ ਹੁੰਦਾ ਇੱਥੇ ਗਲਤੀਆਂ ਤੇ ਕੱਲ ਮੈਂ ਸਿੱਖ ਲਿਆ, ਕੱਲ ਆਹੀ ਟਰਾਈ ਲਈ ਕਰੀ।
ਹਾਂ ਇੱਥੇ ਰੱਖ ਦਈਏ ਮੋਟਰ ਪਰ ਲੈ ਚੱਲੀਏ ਇਹਨੂੰ।
ਨਾ ਨਾ ਉਰੀ ਰਹਿਣ ਦੇ, ਵੱਢਣੀ ਨਹੀਂ ਆ ਕੇ ਅਸੀਂ।
ਐ ਤੇ ਗੋਗੀ ਵੱਲੋਂ ਤੇਰਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਗੋਗੀ ਦਾ ਵੀ ਕਰਦੇ, ਗੋਗੀ ਦਾ ਵੀ ਕਰਦੇ।
ਗੋਗੀ ਦਾ ਬਹੁਤ ਬਹੁਤ ਧੰਨਵਾਦ। ਗਰਮੀ ਬੋਲਦੀ ਆ ਮਿੱਤਰੋ, ਗਰਮੀ ਹੈ।
ਬਸ ਬਸ ਜੋ ਗਰਮੀ ਗੁਰਮੀ ਤਾਂ ਕੁਛ ਨਹੀਂ ਕਹਿੰਦੀ।
ਕਿੰਨੇ? ਦੋ ਚਾਰ ਛੇ ਲੰਬਾ ਹਨਾ, ਤੇ ਸਮਝ ਲਓ ਚਾਰ ਅੱਠ ਬਾਰਾਂ, ਬਾਰਾਂ ਫਰਮੇ ਚੱਕ ਲਿਆ ਆਪਾਂ ਨੇ ਹੈਨਾ।
ਤਿੰਨ ਕਿੱਲੋ ਦੀ ਪਨੀਰੀ ਵੱਧ ਵੀ ਕਰਿਆ ਬਈ ਕੱਦੂ ਕਿ ਉਨਾ ਕੇ ਕਰਿਆ ਵਾ?
ਬਾਕੀ ਲਾ ਦੇ ਨਹੀਂ ਜਾਣਾ।
ਬਸ ਠੀਕ ਹੈ ਠੀਕ ਹੈ, ਬਸ ਇੰਨਾ ਕੁ ਲਵਾਓ ਬਹੁਤ ਹੈ ਜੀ।
ਨਾ ਮੈਂ ਕਿਹਾ ਜਿਹੜੀ ਦਸ ਵੀ ਆਪਾਂ ਕੱਢਿਆ ਆਉਂਗੇ।
ਪਨੀਰੀ ਮੁੱਕ ਜਾਣੀ ਆ ਫਿਰ, ਫਿਰ ਪਨੀਰੀ ਮੁੱਕ ਜਾਣੀ ਹੈ।
ਨਹੀਂ ਨਹੀਂ
ਹੂੰ ਬਹੁਤ ਪੁੱਛੀ ਜਾਂਦੇ ਆ ਬਾਈ, ਉਹ ਪਨੀਰੀ ਵੀ ਲਾ ਦੂੰਗੇ। ਮਾਂ ਨਹੀਂ ਲੱਗਦੀ।
ਉਹ ਨਹੀਂ ਲੱਗਦੀ।
ਹਾਂ ਅੱਜ ਮੈਂ ਅੱਜ ਤੂੰ ਕਹਿੰਦਾ ਹੁਣ ਉਹੀ ਫੋਨ ਆਇਆ ਤਾਂ ਕਹਿੰਦੇ ਵੀ ਜੇ ਅਸੀਂ ਲਿਫਾਫੇ ਪਰੇ ਬੀਜ ਦਈਏ,
ਮੈਂ ਤਾਂ ਮੈਂ ਤੁਹਾਨੂੰ ਐ ਕਹਿੰਦਾ ਵੀ ਜਿਹੜੀ ਆਹ ਪਨੀਰੀ ਆ ਵੀ ਆਪਾਂ ਸਾਰੀ ਨਵੇੜੇ ਆਉਂਗੇ, ਮੈਂ ਤਾਂ ਐਂ ਕਹਿੰਦਾ ਤੈਨੂੰ।
ਜਿਵੇਂ ਆਪਣਾ ਸਕੀਮ ਤੇ ਲਈ ਵੀ ਹਾਂ ਵੀ ਆਪਣਾ ਲਿਫਾਫਾ ਲੈ ਕੇ ਵੀ ਉੱਪਰ ਛਿੱਟਾ ਦੇ ਦੇਵੇ, ਚਾਹੇ ਦੂਏ ਲੋਟ ਕਰ ਦੇਵੇ ਸਕਾ ਸੁੱਕਾ ਜਿਵੇਂ ਆਪਾਂ ਹਨਾ, ਉਵੇਂ ਬਾਪੂ ਦਾ ਅੱਜ ਵੀ ਮੋਨਾ ਤਾਂ ਕਹਿੰਦਾ ਵੀ ਆਪਾਂ ਜੇ ਉਵੇਂ ਕਰ ਲਈਏ, ਕਰ ਦੋ ਇਕੱਠਾ ਜਾ।
ਬਸ ਤੂੰ ਨਾ ਛੇੜ,
ਹੂੰ ਹੁਣ ਆਪਾਂ ਨੇ ਗਰੀਸ ਕਰਤੀ ਮਸ਼ੀਨ, ਇਹ ਘਰੇ ਆ ਗਏ ਸੀ, ਪਨੀਰੀ ਲੋਡ ਕਰਾ ਕੇ ਭੇਜਤਾ ਅੰਕਲ ਨੂੰ।
ਉਹ ਵੀ ਠੀਕ ਆ ਯਾਰ, ਕਿਆਰੀ ਚ ਛਿੱਟਾ ਦੇ ਦੋ।
ਤੇ ਗਰੀਸ ਕਰਨ ਤੋਂ ਬਾਅਦ ਨਾ ਆ ਦੇਖੋ ਨਿਕਲਦਾ ਮਾਲ ਪੱਤਾ, ਆਪਾਂ ਨੇ ਇਹ ਜਾਂ ਸਾਰਿਆਂ ਨਾ ਸਾਰੇ ਫੁੱਲ ਕਰਤੇ ਤੇ ਆ ਹੁਣ ਹਵਾ ਨਾ ਬਣੇ ਵਿੱਚ, ਤਾਂ ਕਰਕੇ ਸ਼ੂਟਰ ਚਲਾਉਣੇ ਪੈਂਦੇ ਨੇ ਇਹ ਹਨਾ, ਮਤਲਬ ਇਹਦੇ ਵਿੱਚੋਂ ਗੰਦ ਮੰਦ ਜਿਹੜਾ ਹੈਗਾ ਉਹ ਨਿਕਲ ਜੂਗਾ ਸਾਰਾ, ਹਵਾ ਨਹੀਂ ਬਣੂਗੀ।
ਠੀਕ ਹੈ ਜੀ। ਤੇ ਬਾਕੀ ਇਹਦੀ ਕੰਮ ਕਰਨ ਦੀ ਆਹ ਸਾਰੀ ਪੋਜੀਸ਼ਨ ਹੁੰਦੀ ਹੈ। ਆ ਦੇਖੋ, ਆ ਸਪਰਿੰਗ ਨੇ ਆ ਮਾਰਨੀ ਹੁੰਦੀ ਇਹਨੇ ਸੱਟ ਥੱਲੇ ਤੇ ਏਦਾਂ ਇਹਨੇ ਚੱਕੀ ਜਾਣਾ ਡੱਕਾ ਤੇ ਫਿਰ ਇਹਨੇ ਕੰਮ ਕਰੀ ਜਾਣਾ ਏਦਾਂ। ਟੈਨਸ਼ਨ ਕਿਹੜੇ ਥੋੜੀ ਹੁੰਦੀ ਸਵੇਰੇ ਉੱਠਦੀ ਸਾਰ ਤੇ ਛੱਤੀ ਸੌ ਸਾਲੇ ਕੰਮ ਕਰਨੇ। ਪਰਾਂ ਕਰ ਮੜ ਜਾ ਪੈਣਾ ਪਾਸੇ ਹਟਾ, ਮਾੜਾ ਜਿਹਾ ਹੱਥ ਲਾਉਣਾ ਮੈਂ। ਚੱਲ ਲਾ ਉਰੇ ਸੰਗਲੀ ਲਾ ਛੇਤੀ। ਬੈਲਟਰ ਪਤਾ ਕਿੱਥੇ ਕਿੱਥੇ ਤੇ ਆਏ ਹੋਏ ਇਹ। ਚੈੱਕ ਕਰ, ਠੀਕ ਹੈ, ਥੋੜੀ ਜ਼ੋਰ ਲਾ ਦਈਏ
ਆਲੇ ਦਾਲੇ ਆਲੇ ਦਾਲੇ ਲਾ ਲੈਣਾ। ਉਹ ਸਾਡਾ ਠੋਕ ਲੈਂਦਾ ਚੰਗੀ ਤਰ੍ਹਾਂ ਜਾ
ਬਸ ਬਾਤੂ।
ਟਾਂਕਾ ਟੁੱਟ ਨਾ ਜਾਵੇ।
ਹਾਂ, ਕਿਵੇਂ ਟਾਂਕਾ ਟੁੱਟ ਜਾਵੇ ਦਿਖਣਾ ਨਾ ਘੱਟ ਠੰਡੀ ਵੀ ਹੋਣੀ ਜਦ ਤੱਕ ਜਾਂਦੀ ਜਾਂਦੀ।
ਬਾਬੂ ਪਾਣੀ ਭਰ ਦੇਣਾ ਤਾਂ ਕੰਨੀ ਚ ਬਰਫ ਦੀ ਇਹਦੇ।
ਚਲ
ਨੀਲੀ ਕੰਨੀ ਚ ਪਾ ਦੇ, ਉਰੇ ਲਿਆ ਕੇ ਮੈਂ ਚ ਪਾ ਲੈਣਾ ਆਪੇ।
ਚੱਲੀਏ ਵੀ। ਅੱਛਾ, ਆ ਗਏ ਡੱਕ ਉਹ ਸਾਹਮਣੇ ਉਹ ਮੋਟਰ ਉਹ ਉੱਥੋਂ ਆਈ ਹੈ ਪਨੀਰੀ ਤੇ ਇੱਕ ਇੱਕ ਘੇਰਾ ਜਿੱਧਰ ਆਲਾ ਉਹ ਮੋਟਰ ਤੇ ਪਰਾਂ ਤੱਕ ਲੰਬਾ ਬਾ।
ਹਾਂ ਚੱਲ।
ਹੁਣ ਅੱਛਾ ਉਹ ਪਿੰਨਾ ਰਗੜੀ ਵੀ ਦਾ ਫਾਇਦਾ ਹੋ ਗਿਆ ਨਾਲੇ, ਹੁਣ ਚੈੱਕ ਨਾਲ ਆਪਾਂ ਨੂੰ ਪਤਾ ਲੱਗ ਗਿਆ ਹਨਾ।
ਤੰਗ ਨਹੀਂ ਹੁੰਦੇ ਯਾਰ ਬੰਦੇ।
ਹਾਂ ਦੇਖ ਗਰੀਸ ਕਿਹਾ ਜਿਹਾ ਨਿਕਲਿਆ ਦੇਖ ਵਿੱਚੋਂ ਇਹਦੇ, ਪਾਣੀ ਜਿਹਾ ਵੀ ਨਾਲ ਹਨਾ।
ਉਰੇ ਹੋ ਜਾ।
ਹਾਂ ਟਾਰਜ਼ਨ ਖੋਲੀਏ ਮਹਾ ਟਾਰਜ਼ਨ ਨੂੰ। ਇਹ ਪੰਗਾ ਪਾ ਲਿਆ। ਰੋਕ ਦੇ ਰੋਕ ਦੇ ਰੋਕ ਦੇ ਟਰਾਲੀ ਰੋਕ ਦੇ ਵੀ ਤੂੰ ਟਰਾਲੀ ਰੋਕ ਦੇ। ਅੱਜ ਨਾ ਪਨੀਰੀ ਲਾ ਰਹੇ ਆ ਆਪਣੇ ਵਾਲੀ। ਹਾਂ, ਕਿਆ ਕਹਿੰਦੀ ਪਨੀਰੀ?
ਤੂੰ ਤਾਂ ਬੱਸ ਕਰਾਉਂਦੀ ਆ ਅੱਜ।
ਅੱਜ ਤਾਂ ਕੁਰਸੀ ਵੀ ਭੁੱਲ ਗਿਆ ਸੀਟ ਪਰ ਬੈਠਣਾ।
ਹੋਰ ਕਾ ਆਇਓ ਲੱਗੀ ਜਾਂਦਾ ਵੀ ਇੱਧਰ ਆ ਸੀਟ।
ਨਾਲੇ ਮੈਟ ਟੁੱਟਦੇ ਆ ਥੋੜੇ ਥੋੜੇ ਆਪਣੇ ਹਨਾ।
ਮੈਂ ਮੈਂ ਜ਼ਿਆਦਾ ਭਾਰੀ ਆ ਮੈਂ ਕਿਹਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਅੱਜ ਨਾ ਤੁਸੀਂ ਪੁੱਛੋ ਅੱਜ ਆਪਣੀ ਗੱਲ ਵਾਲੀ। ਅੱਜ ਆਪਣੇ ਵਾਲੇ ਲੱਸੀ ਪਿਲਾਓ ਪਹਿਲਾਂ ਤਾਂ, ਸੌ ਸੌ ਕੇ ਜੀਰੀ ਲਾਉਣੀ ਅੱਜ।
ਕਹਿੰਦੇ ਦਾਰੂ ਪੀ ਕੇ ਘਰ ਨੂੰ ਆ ਗਿਆ, ਲੱਸੀ ਪੀ ਕੇ ਖੱਬੇ 'ਚ ਵੱਜਿਆ। ਉਹ ਕੰਮ ਆ। ਹੁਣ ਮੈਂ ਕਿਹਾ ਚੱਲ ਨਹੀਂ ਚੱਲਦਾ ਲੋਟ ਕੰਮ, ਤਲੀ ਲੱਸੀ ਪੀ ਕੇ ਸੌ ਤਾਂ ਲਾਉਂਗੇ ਕਿਹੜੀ।
ਬਦਨਾਮ ਹੋ ਗਿਆ, ਬਦਨਾਮ ਤਾਂ ਹੋਣਾ ਹੀ ਹੈ ਮੰਨੀ ਨੇ।
ਆ ਮਿੰਦਰ ਦੀ ਆਪਦੀ।
ਇਹ ਆ ਭਾਈ ਸਾਡੇ ਘਰ ਦਾ ਸਮੱਸਿਆ। ਆ ਦੇਖੋ
ਅੱਛਾ ਅੱਛਾ, ਇੱਧਰ ਹੇਠਾਂ ਬਹੁਤ ਯਾਰ।
ਲੈ ਪਨੀਰੀ ਅਸੀਂ
ਇਹ ਮਿੱਟੀ ਨੇ ਨਾ, ਇਹ ਮਿੱਟੀ ਨੇ ਚੰਗੇ ਚੰਗੇ ਬੰਦੇ ਵੀ ਖੇਤੀ ਕਰਨ ਤੋਂ ਹਟਾ।
ਫੌਜੀ ਵਿੱਚ ਆ ਹਾਰੀ, ਉਹ ਤਾਂ ਵੇਚ ਗਿਆ, ਸਾਰੀ ਵੇਚ ਗਏ।
ਪਨੀਰੀ ਨਹੀਂ ਮਾੜੀ ਹੈ, ਪਨੀਰੀ ਬੜੀ ਟੌਪ ਦੀ ਹੈ, ਤੁਸੀਂ ਐਵੇਂ ਤੁਹਾਨੂੰ ਆਪਾਂ ਕਹਿ ਦਈਏ, ਪਰ ਇਹ ਮੈਟ ਤੁਰਦਾ ਨਹੀਂ, ਪਾਣੀ 'ਚ ਵੀ ਡੁਬੋ ਲਿਆ ਸਾਲਾ, ਸੁਕਾ ਕੇ ਵੀ ਦੇਖ ਲਿਆ।
ਹਾਂ, ਉਹਨੂੰ ਕਹੀ ਚੱਲਦਾ ਉਹਨਾਂ ਨੂੰ ਇਹ ਚੱਲਦਾ
ਬਸ ਹੁਣ ਤਾਂ ਐ ਆ ਵੀ ਜੀਰੀ ਤੇਰੇ ਲਾ ਦੇਣੀ ਆ।
ਤੁਹਾਡੇ ਕੋਲ ਕੋਈ
ਕਰ ਲੈਂਦੇ ਹੁਣ।
ਐ ਵੀ ਬਹੁਤ ਟਰਾਲੀ ਕਾ
ਨਹੀਂ
ਤੇ ਅੱਜ ਬਈ ਡਾਕਰ ਮਿੱਟੀ 'ਚ ਅਸਲ 'ਚ ਕੀ ਸਮੱਸਿਆ ਛਿੜ ਗਈ ਸਾਨੂੰ, ਬਈ ਮੈਟ ਨਹੀਂ ਤੁਰਦਾ ਇਹਦਾ। ਇੱਕ ਨਾ ਅਸੀਂ ਤੋ ਤੋ ਕੇ ਮੈਟ ਇਹ ਕਰ ਲਏ ਮੋਟੇ ਤੇ
ਉਹ ਗੱਡੀ ਦੀ ਮੋਟਰ ਲਾ
ਅੱਛਾ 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 ਅੱਛਾ।
ਆਹ ਕਿਉਂਕਿ ਆਰਾਮ ਨਾਲ ਓਏ ਇਹ ਜੰਮ ਜਾਂਦਾ ਹੈ, ਜੇ ਦਸ ਮਿੰਟ ਪਿਆ ਰਹੇ ਨਾ ਚਿੜ ਜਾਂਦਾ ਥੱਲੇ। ਅੱਜ ਮੈਟ ਕਰ ਆ ਦੇਖੋ ਉਂਗਲੀ ਚ।
ਅੱਜ ਤਾਂ ਸਾਰੀ ਦਿਹਾੜੀ ਚ ਦੋ ਕਿੱਲੇ ਲਾਊ।
ਨਾ ਨਾ ਕਿੱਲੇ ਤਾਂ ਲਾਵਾਂਗੇ ਛੇ ਸੱਤ, ਛੱਡਦੇ ਨਹੀਂ। ਕਿੱਲੇ ਦਾ ਚਾਚਾ ਲਾਉਂਗੇ, ਲੱਸੀ ਪੀ ਲਈ ਇਹਨਾਂ ਨਾਲ।
ਹਲੇ ਹਲੇ ਉਹਦੇ ਜਾਣਾ ਹੈ।
ਬੜੇ ਤਕੜੇ ਸੰਘਰਸ਼ ਤੋਂ ਬਾਅਦ ਮਸ਼ੀਨ ਲੈ ਕੇ ਪਹੁੰਚ ਚੁੱਕੇ ਆਂ।
ਲੱਡੂ ਵਾਲਾ ਸਰਦਾਰ।
ਚਾਚਾ ਸਾਡਾ ਲੱਡੂਆਂ ਦਾ ਸਰਦਾਰ ਠੇਕੇਦਾਰ ਫੱਟੜ ਹੋਇਆ ਵਾ ਪਰ ਥੋੜਾ ਜਿਹਾ
ਕੱਟੜ ਹੋਇਆ ਵਾ ਪਰ ਹੈ ਇਹ ਕੱਟੜ।
ਲੜਾਈ ਲੜਾਈ।
ਇਹ ਚਾਰ ਨਾ ਹੁਣ ਮੱਥਾ ਮੋੜੇ ਇੱਕ।
ਆ ਦੇਖ ਤਾਂ ਹੀ ਉਤਰੂ ਖੜਾ ਹੋ।
ਅੱਜ ਰੋਣੇ ਵਾਲਾ ਹੋਇਆ ਪਿਆ, ਇਹ ਕਹਿੰਦਾ ਦਸ ਵਜੇ ਦਾ ਦਸ ਵਜੇ ਦਾ ਖੱਬੇ
ਉਹ ਮਾਂ ਰੋਣਾ ਹੁਣ ਫੌਜੀ।
ਉਹ ਖੜ ਜਾ।
ਚੁੱਪ ਆ ਚੁੱਪ, ਵਿਚਾਰਾ ਬਿਲਕਦਾ ਸੁਣ ਲਓ।
ਉਹ ਫਿਰ ਮੈਂ ਮੈਂ ਉਹ ਚੁੱਪ, ਮੈਂ ਹੁਣ ਮਨਾ ਲੈਣਾ, ਹੁਣ ਮਨਾ ਲੈਣਾ।
ਹਾਂ
ਉਹ ਮਾਂ ਉਹ ਮੈਂ ਦੂਸਰਾ
ਮੰਨ ਜੋ ਬਾਬਾ ਜੀ, ਮੰਨ ਜੋ।
ਜਾਣ ਕੇ ਪੈਰ ਫੜਦਾ।
ਤੇਰੀ ਹੱਥ ਲਾਉਣਾ, ਤੇਰੀ ਹੱਥ ਲਾਉਣਾ ਦੁਬਾਰਾ।
ਪਹਿਲਾਂ ਲਿਆ ਕੁਛ, ਐ ਨਹੀਂ ਹੁੰਦਾ
ਉਹ ਦੂਸਰਾ ਗਰੁੱਪ ਹਾਰ ਜਾ ਫਿਰ
ਉਹ ਮੜਾ ਜੀ।
ਉਹ ਲੈਣ ਦੇ।
ਦੂਸਰਾ ਬੜ ਬਹੁਤ ਵੱਡ ਉਹ ਆ।
ਨਹੀਂ ਚਾਚਾ ਮਸ਼ੀਨ ਇਹ ਵੀ ਨਵੀਂ ਆਈ ਹੈ ਤੇਰੇ, ਤੈਨੂੰ ਅੱਜ ਜਮਾ ਨਹੀਂ ਆਇਆ ਵੀ ਲੱਡੂਆਂ ਦਾ ਡੱਬਾ ਲਿਆਵਾਂ ਅੱਜ ਮੈਂ।
ਲੈ ਕਿੱਥੇ ਸੀ ਨਾ?
ਪਿਆ ਹੋਣਾ ਪਿੱਛੇ ਦਾ ਪਿਆ ਹੋਣਾ।
ਉਹ ਮੋਟਰਸਾਈਕਲ ਚੱਕ ਭਾਜੀ ਉਹ ਕੀ
ਗੋਗੀ ਟਾਇਰ ਸਿੱਧੇ ਕਰ ਲਈਏ ਤੇ ਹੈ ਗੋਗੀ, ਟਾਇਰ ਸਿੱਧੇ ਕਰ ਲੈ। ਹਾਂ ਚੱਲ ਦੂਏ ਲੋਟ, ਦੂਏ ਲੋਟ, ਦੂਏ ਲੋਟ ਕੱਟ, ਦੂਏ ਲੋਟ ਕੱਟ, ਥੋੜਾ ਜਿਹਾ ਹੋਰ, ਹੋਰ ਕੱਟ। ਹਾਂ ਚੱਲ ਹੋਰ ਕੱਟ ਥੋੜਾ ਜਿਹਾ। ਪਰਾਂ ਨੂੰ ਰੱਖ, ਪਰਾਂ ਨੂੰ। ਹਾਂ ਠੀਕ ਹੈ, ਮੇਰੇ ਕਨੀ ਰੱਖ, ਮੇਰੇ ਕਨੀ। ਚੱਲ ਰੋਕੇ ਨਾ ਕਰ, ਜਾਣ ਦੇ ਸਿੱਧੀ, ਜਾਣ ਦੇ। ਐ ਕਿ ਛਾਲ ਸਟੰਟ ਕਰਾਉਣਾ, ਜਾਣ ਦੇ ਹੁਣ ਗੇਰ ਨਾ ਗੱਡੀਆਂ ਦਾ, ਜਾਣ ਦੇ। ਵਜਨ ਹੈ ਨਾ ਪਿੱਛੇ ਇਹਦੇ ਹੈ ਸਰ ਜਣਾ।
ਬਗੈਰ ਸਰ ਜੂਗਾ ਵੀਰੇ, ਬੱਜੇ ਤੋਂ ਬਗੈਰ ਸਰ ਜੂਗਾ। ਮੈਂ ਭੇਜ ਦਾਂਗੇ।
ਬਸ ਤੂੰ ਹੈਗਾ ਉਹਦੀ ਸਾਡੇ ਕੋਲ, ਬਸ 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 ਇੱਥੇ ਲਾ, ਵਿੱਚ ਵੜ ਲੈ ਖੇਤ।
ਮੈਂ ਤਾਂ
ਇਹ ਵੀ ਡਰਾਈਵਰ ਕੱਬਾ ਹੀ ਹੈ। ਕਿਆ ਕਹਿੰਦਾ, ਕਿਆ ਕਹਿੰਦਾ?
ਕੌਣ?
ਕਹਿੰਦਾ ਹਮ ਜੋ ਨਾ ਲਗਾਏਂਗੇ।
ਹਾਂ ਕਹਿੰਦਾ ਹਾਂ ਤੂੰ ਲਗਾ ਟਰੈਕਟਰ ਬੈਕ ਲਿਆ ਵੀਰੇ।
ਲਓ ਜੀ ਦੇ ਲਓ, ਆਹੀ ਸਾਰੀ ਦਿਹਾੜੀ ਭੱਜ ਨੱਠ ਦੇ ਵਿੱਚ ਲੰਘ ਜਾਂਦੀ ਹੈ। ਗੋਗੀ ਤੋੜ। ਬਸ ਬਸ।
ਆਹ ਉਹ ਬਣੇ ਗਿਆ ਤੇ ਵੀ ਨਾ ਕਰੋ।
ਬਸ ਖੜ ਜਾ, ਹਲੇ ਹੋਰ ਆਉਣੀ ਹੈ, ਬੈਕ ਆਉਣੇ ਹਲੇ।
ਅਰੇ ਹੋਰ
ਅੱਛਾ ਖੋਲ ਕੁੰਡਾ ਖੋਲ,
ਆਉਣ ਦੇ।
ਆਉਣ ਦੇ ਬੈਕ।
ਆ ਲੋਟ ਆ ਬੱਚਾ, ਆਉਣ ਦੇ ਆਉਣ ਦੇ ਆਉਣ ਦੇ
ਕਿਹੜਾ ਮੈਟ ਸੁੱਕਾ ਰੱਖਦੇ ਨੇ ਚ?
ਆਉਣ ਦੇ ਆਉਣ ਦੇ।
ਬਸ ਅੱਜ ਨਾ ਸਾਡੇ ਆਹ ਕਲੇਸ਼ ਪੈ ਗਿਆ, ਜਦ ਕਹੀ ਗਏ ਵੀ ਤਵਾਈ ਘੱਟ ਕਰੋ ਘੱਟ ਕਰੋ, ਦੇਖੋ ਮੈਟ ਦੀ ਪਤਾਈ
ਮੈਂ ਸਿਮਰਨ ਆ ਜਾ ਫਿਰ
ਆਹ ਗਾਰਾ ਵਿੱਚ ਬਹੁਤ ਮਿੱਟੀ, ਇਹ ਇਕੱਲੀ ਜੜ ਚਾਹੀਦੀ ਹੈ।
ਉਰੇ ਆ ਜਾ ਤੂੰ। ਓਏ ਅੱਛਾ ਤੂੰ ਆ ਜਾ, ਤੂੰ
ਤਾਂ ਕਰਕੇ ਪਨੀਰੀ ਡਾਕਰ ਦੇ ਵਿੱਚ ਹੁਣ ਇਹ ਸਕਸੈਸ ਨਹੀਂ ਇੰਨਾ ਕੰਮ, ਗਾਹਾਂ ਨੂੰ ਸਿਸਟਮ ਹੋਰ ਹੋਊਗਾ।
ਉਹ ਇੰਨਾ ਕਿੰਨਾ ਕੁ ਤੋੜ ਲੈਣਾ ਇਹਨੇ।
ਇਹਦੇ ਨਾਲੋਂ ਹਲੇ ਜਿਹੜੀ ਆਪਾਂ ਨੇ ਦੂਜੀ ਰਾਜੜਾਣਾ ਦੀ ਪਨੀਰੀ ਉਹ ਉਹ ਜ਼ਿਆਦਾ ਸਕਸੈਸ ਰਹੂਗੀ, ਮਤਲਬ ਕਿਉਂਕਿ ਉਹਦੇ ਛੋਟੀ ਜ਼ਮੀਨ ਤੇ ਮਿੱਟੀ ਹਿਸਾਬ ਦੀ ਪਾਈ ਗਈ।
ਔਰ ਫੜਦਾ ਤੂੰ ਉੱਥੇ ਆਉਣਾ
ਇੱਥੇ ਮਿੱਟੀ ਇੰਨੀ ਜ਼ਿਆਦਾ ਅਮਨ ਮਿੱਟੀ ਪੈ ਗਈ, ਦੂਜੇ ਮੈਟ ਅਸੀਂ ਚਾਰ ਚੱਕਦੇ ਤੇ ਇਹ ਮੈਟ ਇੱਕ ਚੱਕ ਹੁੰਦਾ, ਇੰਨਾ ਵਜਨ ਆ ਮਤਲਬ ਹਨਾ ਇਹਨਾਂ ਦੇ ਵਿੱਚ। ਇਹ ਇੱਕ ਕਨਾਲ 'ਚ ਦਸ ਮਿੰਟ ਲੱਗ ਜਾਂਦੇ ਆ ਇੱਕ ਕਨਾਲ ਦੇ ਵਿੱਚ। ਆਹ ਟੋਟਲ ਰੱਖਿਆ ਏ,
ਆਹ ਕਰ ਰੱਖਿਆ
ਉਹ ਆ ਮਾੜਾ ਜਿਹਾ ਯਾਰ, ਸੁੱਕਾ ਕਿਹੜਾ ਮੈਟ ਯਾਰ,
ਪਾਓ ਤੁਸੀਂ,
ਸਾਲਾ ਚੁੰਗਲੀਆਂ ਤਾਂ ਗੁੜਦੀਆਂ।
ਕੋਈ ਗੱਲ ਨਹੀਂ।
ਬਾਲਟੀ ਲਿਆਇਆ ਬੁੱਗੇ ਆਸਦਾ।
ਗੋਗੀ ਐ ਨਾ ਕਰਿਆ ਤੂੰ, ਤੂੰ ਲੋਟ ਰੱਖੀ ਚੱਲ, ਐ ਸੁੱਕਣ ਲੱਗਿਆ ਹੁਣ ਤੱਕ ਤਾਂ ਸੁੱਕੇ ਨਹੀਂ ਇਹ। ਚਾਚੇ ਨੂੰ ਫੜਾ, ਪਿੱਛੇ ਪਾਉਣੇ ਸ਼ੁਰੂ ਕਰਿਓ। ਚਾਚਾ ਉਹ ਤਾਂ ਕੱਢ ਲੈ ਬਾਹਰ,
ਉਹ ਕਹਿੰਦਾ ਕਿੱਥੇ ਚੱਲਣ ਦਾ
ਉਹ ਤੈਨੂੰ ਕਿਆ ਕਹਿੰਦੇ ਆ, ਇੱਕੋ ਦਾ ਜੀਰੀ
ਚੱਲ ਚੱਲਣ ਦੇ ਫਿਰ, ਪਾ ਫਿਰ ਪਾ ਉਹਨਾਂ ਚ।
ਦੂਆ ਬੀਜ ਆ, ਮੈਂ ਕਹਿੰਦਾ ਦੂਆ ਬੀਜ ਤਾਂ ਉਹਨਾਂ ਦੇ
ਨਾ ਨਾ ਇੱਕ ਸੌ ਦਸ ਹੀ ਆ, ਇਹ ਵੀ ਇੱਕ ਸੌ ਦਸ। ਚਾਚੇ ਨੂੰ ਪੁੱਛਿਆ, ਚਾਚੇ ਨੂੰ ਪਤਾ ਨੀ ਕਿਹਨੇ ਕਰਾਤਾ ਵੀ ਇੱਕ ਸੌ ਦਸ ਚਾਚੇ ਨੂੰ।
ਕਿਹਨੂੰ।
ਜੱਟ ਕਹਿੰਦੇ ਨੇ ਵੀ ਇੱਕ ਸੌ ਦਸ ਨਾ ਛੋਟੀ ਮਿੱਟੀ ਹੈ ਕਾਮਯਾਬ ਆ।
ਉਹ ਲੈ ਲੈ ਅਸੀਂ ਮੈਨੂੰ ਸਾਡੇ ਨਿਕਲੀ ਪਿਛਲੇ ਪਾਸ ਸਾਲ।
ਇਹ ਕਹਿੰਦੇ ਤੇ ਨਹੀਂ ਨਹੀਂ ਚੁੰਨੀ ਮਾਜਰੇ ਪੰਜ ਸਾਈਕਲ ਉਹਨਾਂ ਨੂੰ ਕਿੰਨੇ ਸਾਲ ਹੋ ਗਏ ਇੱਕ ਸੌ ਦਸ
ਆਪਣੀ ਮਿੱਟੀ ਦਸ ਦੇ ਦਿੰਦੇ ਆ ਹਵਾ ਜਿਹਾ
ਹਾਂ, ਅੰਕਲ ਨੂੰ ਕਿੰਨੇ ਸਾਲ ਹੋ ਗਏ ਵੀ ਇਹਨੂੰ ਦੇਖ ਕੇ ਤਾਂ ਅਸੀਂ ਲਾਈ ਸੀ।
ਲਾਉਂਦਿਆਂ ਨੂੰ, ਇਹਨਾਂ ਨੂੰ ਦੇਖ ਕੇ ਹੀ ਅਸੀਂ ਲਈ ਤੀ।
ਇੱਕ ਸੌ ਦਸ ਨਾ
ਹਾਂ ਪਨੀਰੀ ਉਹ ਦੱਸ ਦਿੰਦੀ, ਪਨੀਰੀ ਦੀ
ਉਹ ਆਏ ਕਰੋ,
ਆਪਾਂ ਫਸਟ ਟਾਈਮ ਕਰਨ ਲੱਗਿਆ ਤਾਂ
ਕਰਾਸ
ਉਹ ਤੁਹਾਨੂੰ ਇੱਕ ਗੱਲ ਦੱਸਾਂ ਮੈਂ ਅੱਗੇ, ਤੁਹਾਡੀ ਮਰਜ਼ੀ ਆ। ਹੈਂ,
ਕਾਦੀ ਦੱਸ।
ਦੱਸ ਦੱਸਣਾ ਦਵਾਉਣਾ ਤਾਂ ਆਇਆ
ਉਤਰੀ ਮੋਟਰਸਾਈਕਲ ਹੈਗਾ ਉਹ ਲਿਆ ਚੱਕ ਕੇ ਫਿਰ ਘਰ ਤੋਂ ਬਾਲਟੀ ਚੱਕ ਲੈ ਇੱਕ।
ਬਾਲਟੀ ਹੈਗੀ ਸੀ ਘਰੇ ਉੱਪਰ
ਹਾਂ ਜਾਂ ਦੇਖ ਤੁਹਾਨੂੰ ਨਾ ਪਾਣੀ ਪਾਉਣਾ ਪੈਂਦਾ ਫਿਰ ਉੱਪਰ ਅਸੀਂ ਭਰ ਕੇ ਰੱਖ ਲਿਆ ਕਰਨੇ ਆ। ਉਹ ਮੈਟ ਤਿਲਕਦਾ ਨਹੀਂ ਸਾਡੇ ਇੱਥੇ, ਚੱਕਰ ਉਹ ਪੈਂਦਾ ਸਾਲਾ। ਅੱਜ ਤਾਂ ਨਾ ਕਲੋਲਾ ਹੀ ਹੈ ਬਸ। ਕੱਲ ਨੂੰ ਪਨੀਰੀ ਤੇ ਬੈਨ ਲਾ ਦੋ ਇਹਦੇ ਤੇ ਬੈਨ।
ਆ ਆ ਲੇਜ਼ਰ ਮਾਰਿਆ ਬਣਾ
ਨਹੀਂ ਸੁਣ ਤਾਂ ਲੈ ਗੋਗੀ, ਇਹਨਾਂ ਵਿੱਚ ਕੱਲ ਤੇ ਬੈਨ ਲਾ ਦੇਣਾ ਆਪਾਂ ਨੇ। ਬੈਨ ਤਾਂ ਲਾ ਦੇਣਾ ਕਿਉਂਕਿ ਇਹਨੂੰ ਸੁਕਾ ਕੇ ਵੱਢਾਂਗੇ ਹੁਣ ਆਪਾਂ।
ਅੱਜ ਟਿੱਕਣੀਆਂ ਪਰ
ਹਾਂ ਐਨ ਸੁਕਾ ਕੇ ਤੇ ਫੇਰ ਆਪਾਂ ਨੇ ਕੰਮ ਚਲਾਉਣਾ ਅੱਗੇ ਇਹਦਾ ਪਨੀਰੀ ਦਾ। ਹੁਣ ਦੋ ਤਿੰਨ ਦਿਨ ਆਪਾਂ ਨੇ ਦੂਜੀ ਜੀਰੀ ਲਾਉਣੀ ਆ ਆਪਾਂ ਨੇ, ਠੀਕ ਹੈ।
ਕਹਿੰਦੇ ਉਸਨੇ ਮੈਟ ਸੁਕਾ ਦੇ ਓਏ, ਸੁੱਕੇ ਤੇ ਨਾ ਜੜ ਇਹਦੇ ਰਸ ਜਿਹਾ ਚੂਸ ਲੂਗੀ ਮਿੱਟੀ ਦਾ, ਰਸ ਜਿਹਾ ਚੂਸੇ ਤੇ ਇਹ ਕਿਹੜੇ ਖਰਾਬ ਹੋਣ ਲੱਗੀ ਆ, ਆਹ ਸੇਕ ਤਾਂ ਬਣੀ ਪਈ ਆ।
ਹਾਂ ਖਰਾਬ ਨਹੀਂ ਹੋਣ ਲੱਗੀ, ਥੱਲੇ ਬਹੁਤ ਨਰਮ ਹੈ
ਹਾਂ
ਇਹ। ਤਿੰਨ ਦਿਨ ਘੱਟੋ ਘੱਟ ਨਾ ਇਹਨੂੰ ਪਾਣੀ ਲਈਏ ਤਾਂ ਜਾ ਕੇ ਬੱਤ ਆਉਣੀ।
ਪਾਣੀ ਤਿੰਨ ਦਿਨ
ਇਹਨਾਂ ਨੂੰ ਪਾਣੀ ਨਾ ਲਾਈਏ, ਪੰਜਵੇਂ ਦਿਨ ਇਹਨੂੰ ਲਾਈਏ।
ਕਿਆ ਸਾਡੇ ਚਾਚੇ ਨੂੰ
ਕਰਾਇਆ ਕਹਿੰਦੇ ਗੈਰਾਂ ਨੂੰ ਪਿਆਈ ਵਿਸਕੀ, ਮਿੱਠਾ ਮੂੰਹ ਨਾ ਤੂੰ ਯਾਰ ਦਾ ਕਰਾਇਆ।
ਕਿਆ ਕਹਿੰਦੇ ਚਾਚਾ?
ਹੁਣ ਡੱਬਾ ਚੱਕੀ ਫਿਰਦਾ ਮੇੜਾ ਜਾਂ ਮਾਰੇ ਤੇ
ਮੇਰਾ ਜਮਾ ਦੇ
ਇਹ ਕਹਿ ਤਾਂ ਜੇ ਸਰਦਾ ਸਾਰ ਲਵਾਂ।
ਆਏ ਕਿ ਮੈਂ ਇਹਨੇ ਕਹਿੰਦੇ ਹੋਣਾ ਵੀ ਮੈਂ ਜੇ ਇੱਥੇ ਹੀ ਖਾ ਲੂੰ ਮੈਂ।
ਅੱਛਾ, ਸੱਤ ਵਜੇ ਡੱਬਾ ਆਇਆ ਵਾ।
ਸੱਤ ਵਜੇ ਚੰਗਾ ਟਾਈਮ ਦੇਖ, ਟਾਈਮ ਦੇਖ,
ਹੂੰ
ਦੇਖ ਟਾਈਮ
ਟਾਈਮ ਦੇਖ।
ਸਵੇਰੇ ਸਵੇਰੇ ਸੱਤ ਵਜੇ ਆਇਆ ਵਾ, ਸਵੇਰੇ ਸੱਤ ਵਜੇ ਦਾ।
ਤੂੰ ਟਾਈਮ ਦਿੱਤਾ ਸਵੇਰੇ।
ਤੂੰ ਸੱਤ ਵਜੇ ਬੁਲਾਇਆ ਤਾਂ ਪਹਿਲਾਂ ਆ ਕੇ ਸੱਤ ਤੋਂ।
ਟਾਈਮ ਦੇਖ, ਸੱਤ ਵਜੇ ਦਾ ਆਇਆ ਵਾ ਡੱਬਾ।
ਸੂਰਜ ਜੀਪਣ ਪਰ ਗਿਆ।
ਯਾਰ ਕਿੱਥੇ ਕਮਰਾ ਜਾ
ਉਹ ਖਰਚਾ ਹੋਇਆ ਚਾਚੇ।
ਆ ਫੜ।
ਲਿਆ ਚਾਚਾ, ਕਰਾ ਮੂੰਹ ਮਿੱਠਾ ਫਿਰ।
ਮੈਨੂੰ ਐਂ ਲੱਗਦੀ ਆ ਸਾਲੀ ਪਨੀਰੀ ਪਨੀਰੀ।
ਹੈਂ? ਹਾਂ, ਜਿੱਥੇ ਤਾਂ ਚੱਲ ਪਵੇ ਉੱਥੇ ਤਾਂ ਪ੍ਰੋ ਪ੍ਰੋ ਕੇ ਸੜ ਦਿੰਦੀ ਐ।
ਉਹਦੇ ਮੈਂ ਕਹੀ ਚਾਚਾ ਜੀ,
ਅਸੀਂ ਫੁੱਲ ਉਹਦੇ ਚ ਦਾਈ ਵੀ ਅੱਜ, ਕਿਉਂਕਿ ਨਾ ਅੱਜ ਥੋੜਾ ਥੋੜਾ ਆਪਣੇ ਮਿੰਟਾਂ ਦੇ ਵਿੱਚ ਸਾਨੂੰ ਪ੍ਰੋਬਲਮ ਆ ਰਹੀ ਹੈ ਮਿੱਟੀ ਦੀ, ਥੋੜੀ ਨਹੀਂ ਆ ਰਹੀ, ਬਹੁਤੀ ਆ ਰਹੀ ਹੈ।
ਚਾਚਾ ਜੀ, ਇੱਕ
ਮੈਂ ਆ ਕਹੀ ਇਹਨੂੰ
ਸਿੱਧਾ ਸਾਲਾ ਤਾਂ।
ਇੱਕ ਡਾਕਟਰ ਤਾਂ ਬਿਮਾਰੀ ਸਮਝ ਚ ਨਹੀਂ ਆਉਣੀ ਵੀ ਕਿਆ ਹੋਇਆ ਵਾ ਕਿਆ ਹੈ।
ਜਵਾਬ ਆ ਮੇਰੇ।
ਮੈਟ ਕਿੱਧਰ ਨਾ ਰੁਕਦਾ। ਉਹ ਚੱਲ
ਆਏ ਲੰਬਾ ਉਹ ਘਟੂਈ ਸਿੱਧੀ ਕਰਦਾ ਅੱਜ।
ਆਏ ਰੱਬਾ ਸੱਚਾ ਪਾਤਸ਼ਾਹ, ਅੱਜ ਬਚਾ ਲੈ।
ਚੱਲ ਚੱਲ।
ਪਾਪਾ ਜੀ, ਮੈਂ ਤਾਂ ਕਿਲੋਮੀਟਰ ਪੂਰਾ ਕਰਨਾ ਹਫਤਾ
ਜਮਾ ਹੀ ਹੌਲੀ ਹੌਲੀ ਚਲਾ ਰਿਹਾ ਕਿਉਂਕਿ ਮੈਟ ਰੁਕ ਜਾਂਦਾ।
ਉਹ ਕਹਿੰਦਾ ਮੈਂ ਤਾਂ ਆਪਣਾ ਪੂਰੇ ਕਰ ਗਿਆ, ਕਿਲੋਮੀਟਰ ਪੂਰੇ ਕਰ ਗਿਆ।
ਆ ਜਾਓ ਚਾਚਾ ਜੀ, ਚਾਚਾ ਜੀ ਆ ਜਾਓ,
ਅਰੇ ਚਾਚਾ ਜੀ, ਇਹਨੂੰ ਛੁੱਟੀ ਆ ਅੱਜ ਰੱਖ ਇਹਨੂੰ ਉਹ ਠੀਕ ਕੋਈ ਵਾਲੀ ਪੀਊਂਗਾ ਚਾਚਾ ਜੀ।
ਪੀ ਲਾਂਗੇ।
ਹਾਂ, ਕੱਟਾ ਕੱਟ ਵੀ ਕੱਟ ਵੀ ਚਾਚਾ ਜੀ, ਖਾਲ ਮੋਦੀ ਜਾਂਦੀ ਆ।
ਆਹੋ, ਅੱਜ ਤਲੇ ਦੀ ਰੂਹ ਨਹੀਂ ਜੀਲੀ ਲਾਉਣੇ ਦੀ ਵੀਰੇ। ਹੌਲੀ ਤਾਂ ਲਾ ਰਹੇ ਕਿਉਂਕਿ ਨਾ ਉਹ ਰੁਕ ਜਾਂਦਾ ਫਿਰ, ਤਲਾ ਚੰਗਾ ਜਿਹਾ ਨਹੀਂ ਲੱਗਦਾ ਨਾ ਜਿੱਥੇ ਡੱਕੇ ਜੇ ਛੱਡ ਦੇਵੇ। ਮੈਟਾਂ ਦੇ ਵਿੱਚ ਥੋੜੀ ਥੋੜਾ ਬੇਲ ਜਾ। ਹੁਣ ਡੱਕਾ ਆਪਾਂ ਬੂਟਾ ਜਮਾ ਹੀ ਨੇੜੇ ਨੇੜੇ ਕਰਤਾ, ਡੱਕੇ ਵੀ ਵਧਾਤੇ ਵੀ ਚਾਹੇ ਡੇਢ ਕਿੱਲੇ ਦਾ ਮਾਲ ਲੱਗ ਜਾਵੇ ਇੱਕ ਕਿੱਲੇ 'ਚ, ਕੋਈ ਚੱਕਰ ਨਹੀਂ।
ਹੁਣ ਆਇਆ ਹੁਣ ਪਈਆਂ ਨੇ ਫਰਕ ਲਾਉਂਗਾ ਕੀ ਆ?
ਚਾਚਾ ਪਰੋਇਆ ਪਿਆ ਕਿ ਨਹੀਂ ਖੇਤ? ਪਰੋਇਆ ਪਿਆ ਕਿ ਨਹੀਂ?
ਹਾਂ,
ਮਾ ਖੇਤ ਲਾਦੇ, ਪਰੋਇਆ ਪਿਆ ਕਿ ਨਹੀਂ?
ਇਹ ਤਾਂ ਐ ਬੁਲਾਵਾ ਚਾਚਾ ਜੀ। ਆ ਠੀਕ ਆ ਅੱਜ।
ਚੱਲ ਤੈਨੂੰ ਮਿੱਠਾ
ਉਹ ਤੂੰ ਬਾਹਰ ਹੋ ਜਾ, ਲੈਣ ਦੇ।
ਉਹ ਫਿਰ ਮੈਂ ਫਿਰ ਵੱਢੂਗਾ ਕਿਵੇਂ?
ਤਾਂ ਉਹ ਸਾਰੇ ਡੱਕੇ ਮਿੱਧ ਦੇਣੇ ਆ।
ਕੋਈ ਨਾ ਮੈਂ
ਕੋਈ ਨਾ, ਆਪਦੀ ਝੋਲੀ ਪਾ ਦੇ ਨਾਲ ਦੀ ਨਾਲ ਇਹ ਵੀ ਪਾ ਦੂੰਗਾ।